ਆ ਜੀ, ਹੁਣ ਅਸੀਂ ਨਿਊ ਪ੍ਰੇਮ ਨਗਰ 'ਚ ਖੜੇ ਆ। ਉੱਥੇ ਆ ਦੋ ਮੁੰਡੇ ਮਿਲੇ ਨੇ ਦੋਸਤ, ਇਹ ਮੁੰਡਾ ਰਾੜਾ ਸਾਹਿਬ ਤੋਂ ਆ। ਤੂੰ ਵੀਰੇ ਕਿੱਥੋਂ ਆ?
ਰਾੜਾ ਸਾਹਿਬ ਤੋਂ।
ਰਾੜਾ ਸਾਹਿਬ ਤੋਂ ਆ। ਇਹ ਕਹਿੰਦੇ ਵੀ ਸਾਨੂੰ ਕੁਝ ਨਹੀਂ ਪਤਾ, ਅਸੀਂ ਆਮ ਆਦਮੀ ਤੋਂ ਆ। ਕਿਹਨੇ ਭੇਜਿਆ ਇਹ ਨਹੀਂ ਦੱਸ ਰਹੇ। ਇਹਨਾਂ ਕੋਲੇ ਆ ਵੋਟਰ ਸੂਚੀ ਆ ਜੀ, ਇਹਨਾਂ ਕੋਲੇ ਕੋਈ ਸਮੱਗਰੀ ਨਹੀਂ ਹੈ, ਕੋਈ ਇਹਨਾਂ ਕੋਲੇ ਚੋਣ ਪ੍ਰਚਾਰ ਦੀ ਚੀਜ਼ ਨਹੀਂ ਹੈ। ਇਹ ਵੋਟਾਂ ਤੇ ਕਾਟੇ ਮਾਰ ਰਹੇ ਨੇ, ਚੈੱਕ ਕਰਕੇ। ਆ ਦੇਖੋ ਜੀ, ਆਹ ਕ੍ਰਾਸ ਮਾਰਿਆ। ਇਹ ਜਿਨ੍ਹਾਂ ਦੀਆਂ ਵੋਟਾਂ ਤੇ ਕ੍ਰਾਸ ਮਾਰੇ ਨੇ, ਉਹ ਭਾਈ ਸਾਹਿਬ ਆ ਖੜੇ ਨੇ ਜੀ। ਤੁਸੀਂ ਇਹਨਾਂ ਨੂੰ ਪੁੱਛੋ, ਸਾਡੀਆਂ ਵੋਟਾਂ ਤੇ ਕ੍ਰਾਸ ਕਿਉਂ ਮਾਰਿਆ?
ਕਿਉਂ ਮਾਰਿਆ?
ਸਰ, ਇਹ ਮੈਂ ਨਹੀਂ ਜੀ ਮਾਰਿਆ ਹੈਗਾ।
ਕਿਹਨੇ ਮਾਰਿਆ? ਵੋਟਰ ਸੂਚੀ ਵੀਰੇ ਤੇਰੇ ਕੋਲ ਸੀ ਨਾ?
ਸਰ, ਪਤਾ ਨਹੀਂ ਮੈਨੂੰ ਐਜ਼ ਮਿਲੀ ਆ।
ਅੱਛਾ, ਤੈਨੂੰ ਇਹ ਵੋਟਰ ਸੂਚੀ ਦਿੱਤੀ ਕਿਹਨੇ ਹੈ?
ਸਰ, ਮੈਨੂੰ ਚਲੋ ਮੇਰੇ ਦੋਸਤ ਸੀ ਸਰ, ਉਹਨਾਂ ਨੇ ਦਿੱਤੀ।
ਵੀਰੇ ਦੇਖੋ, ਇਹ ਤੂੰ ਇਹਨਾਂ ਇਹ ਜਿਸ ਪਰਿਵਾਰ ਦੀਆਂ ਵੋਟਾਂ ਤੇ ਤੂੰ ਕ੍ਰਾਸ ਮਾਰਿਆ ਵੀ ਇਹ ਵੋਟਾਂ ਕੱਟਣੀਆਂ ਨੇ।
ਇਹ ਬੰਦੇ ਕੋਲੇ
ਇਹ ਸ਼ਖਸ ਇਹ ਖੜਾ ਇਹ ਖੜਾ ਤੇ ਇੱਕ ਮਿੰਟ, ਇਹ ਫਿਰ ਤੂੰ ਹੀ ਮਾਰਿਆ, ਤੈਨੂੰ ਵੋਟਰ ਸੂਚੀ ਦਿੱਤੀ ਕਿਹਨੇ ਆ?
ਆਹ ਦੇਖ ਮੇਰੀ ਸਭ ਤੋਂ ਪਹਿਲੇ ਮੇਰਾ
ਸਰ, ਮੇਰਾ ਦੋਸਤ ਹੈ ਮੁੰਡੇ ਨੇ ਦਿੱਤੀ।
ਕਿਹੜਾ ਦੋਸਤ ਆ ਵੀਰੇ?
ਸਰ, ਮੇਰਾ ਕਲਾਸਮੇਟ ਹੀ ਹੈ ਮੁੰਡਾ, ਉਹਨਾਂ ਨੇ ਦਿੱਤੀ।
ਨਹੀਂ, ਕਿਸੇ ਪਾਰਟੀ ਨਾਲ ਸੰਬੰਧਿਤ ਕੋਈ ਤੈਨੂੰ ਉਹਨੇ ਕੋਈ ਕੁਝ ਤੈਨੂੰ ਦਿੱਤਾ ਹੈ ਕੋਈ? ਤੂੰ ਐਵੇਂ ਤਾਂ ਨਹੀਂ ਧੁੱਪੇ ਚੱਕ ਕੇ ਵੋਟਰ ਸੂਚੀ ਤੁਰ ਪਿਆ। ਕੋਈ ਤੈਨੂੰ ਉਹਨੇ ਕੋਈ ਇਹਦਾ ਕੋਈ ਤੈਨੂੰ ਪੇ ਕਰਨਾ ਹੈ, ਤੈਨੂੰ ਕਿਹਨੇ ਭੇਜਿਆ? ਤੂੰ ਜਿੰਨਾ ਵੋਟਾਂ ਤੇ ਆਹ ਕਾਟੇ ਮਾਰੇ ਨੇ, ਇਹ ਪਰਿਵਾਰ ਆ ਖੜਾ ਜੀ, ਤੂੰ ਇਹਨੂੰ ਜਵਾਬ ਦੇ ਵੋਟਰ।
ਸਰ, ਇਹ ਮੈਂ ਤਾਂ ਮਾਰੇ ਨਹੀਂ।
ਤੇ ਵੋਟਰ ਸੂਚੀ ਵੀਰੇ ਤੇਰੇ ਕੋਲੇ ਆ?
ਵੋਟਰ ਸੂਚੀ ਤਾਂ ਤੇਰੇ ਕੋਲ ਹੈ ਨਾ, ਤੂੰ ਜਵਾਬ ਦੇ।
ਨਹੀਂ, ਇਹ ਵੋਟਰ
ਇਹ ਕਿਤੇ ਐਂ ਤਾਂ ਨਹੀਂ ਹੈਗਾ ਕਿ ਮੈਂ ਐਡ ਕੀਤਾ ਹੋਵੇ, ਕਿਉਂਕਿ ਬਲੈਕ
ਕਾਟੇ ਨਾਲ ਵੀਰੇ, ਕਾਟੇ ਨਾਲ ਕਾਟਾ ਕ੍ਰਾਸ।
ਅਸੀਂ ਪ੍ਰਾਈਵੇਟ
ਨਹੀਂ, ਕ੍ਰਾਸ ਮਾਰ ਕੇ ਕੀ ਐਡ ਹੁੰਦਾ ਹੁੰਦਾ?
ਕਾਟਾ ਮਤਲਬ, ਹਾਂਜੀ।
ਵੋਟ, ਇਹ ਬੰਦਾ ਵੋਟ ਕੱਟਣੀ ਆ।
ਕਿਉਂਕਿ ਅਸੀਂ
ਵੀਰੇ, ਨਾ ਤੂੰ BLA ਨਾ BLO, ਤੂੰ ਕਾਟੇ ਕਿਉਂ ਮਾਰੇ ਵੋਟਾਂ ਤੇ?
ਸਰ, ਸਾਡੀ ਗਲਤੀ ਹੈ ਜੀ।
ਇਹ ਗਲਤੀ ਕਿਉਂ ਆ ਦੋਸਤ ਯਾਰ? ਇਹ ਤਾਂ ਤੂੰ ਸਾਡਾ ਪੱਠਾ ਬਿਠਾ ਰਿਹਾ ਲੋਕਾਂ ਦਾ। ਇਹ ਬੰਦੇ ਪ੍ਰੈਜ਼ੈਂਟ ਨੇ, ਪਰਿਵਾਰ ਆ ਖੜਾ ਬਾ, ਤੂੰ ਇਹਨਾਂ ਦੀਆਂ ਵੋਟਾਂ ਕੱਟੀਆਂ ਨੇ। ਇਹ ਤੇਰੀ ਗਲਤੀ ਥੋੜੀ ਆ।
ਬੰਦਾ ਪਤਾ
ਇਹ ਤਾਂ ਜੁਰਮ ਆ ਯਾਰ, ਨਾ ਤੂੰ ਕੋਈ ਅਥਾਰਟੀ ਚ ਹੈ। ਲਓ ਜੀ, ਆਹ ਦੇਖ ਲਓ, ਆਹ ਤਾਜ਼ੀ ਕੰਮ ਹੈ ਇਸ ਨਿਊ ਪ੍ਰੇਮ ਨਗਰ ਮਹੱਲੇ ਦਾ।
ਸਾਹਮਣੇ
ਸਾਰੀਆਂ ਵੋਟਾਂ ਦੇ ਜਿਹੜੀਆਂ ਵੋਟਾਂ ਨੂੰ ਗੱਲਾਂ ਗੱਲਾਂ 'ਚ ਪੁੱਛਿਆ ਜਾ ਰਿਹਾ, ਜਦੋਂ ਪਤਾ ਲੱਗ ਜਾਂਦਾ ਵੀ ਇਹ ਆਮ ਆਦਮੀ ਦਾ ਨਹੀਂ ਵੋਟਰ ਸਪੋਰਟਰ, ਤੇ ਉਹਦੀ ਵੋਟ ਤੇ ਕ੍ਰਾਸ ਮਾਰਿਆ ਜਾ ਰਿਹਾ। ਆਹ ਦੇਖੋ, ਇਹਦੇ ਕੋਲੋਂ ਵੋਟਰ ਸੂਚੀ ਫੜੀ ਆ, ਕਹਿੰਦਾ ਮੈਨੂੰ ਤਾਂ ਕਿਸੇ ਨੇ ਫੜਾਈ ਆ, ਮੇਰੇ ਦੋਸਤ ਨੇ। ਕਿਹੜਾ ਦੋਸਤ ਹੈ? ਤਾਂ ਚਲੋ ਅਸੀਂ ਇਹਨੂੰ ਵੀ ਉੱਥੇ ਅਰੈਸਟ ਕਰਵਾਉਣੇ ਆ, ਅੱਗੇ ਆਪੇ ਪੁੱਛਦੇ ਆ ਜੀ ਇਹਦੇ ਤੋਂ ਜੋ ਵੀ ਹੈ। ਅੰਕਲ, ਉਹਨੂੰ ਗੱਲਾਂ ਗੱਲਾਂ 'ਚ ਪੁੱਛੀ ਜਾ ਰਿਹਾ, ਤੁਹਾਨੂੰ ਨਹੀਂ ਪਤਾ ਲੱਗਦਾ ਪਿਆ। ਆਹ ਦੇਖੋ, ਅੱਗੇ ਤੁਹਾਡੇ ਮੂਹਰੇ ਮੰਨੀ ਜਾਂਦਾ, ਕਹਿੰਦਾ ਗਲਤੀ ਹੋ ਗਈ।
ਨਹੀਂ ਨਹੀਂ, ਸਮਝਦਾ ਹੁਣ ਅੱਛੀ ਗੱਲ ਆ, ਪਤਾ ਹੀ ਨਹੀਂ ਗੱਲ ਵੀ ਠੀਕ ਆ।
ਅੰਕਲ,
ਸਾਡੀ ਜਿਹੜੀ ਮਰਦ
ਤੁਹਾਡੇ ਤੋਂ ਕੁਝ ਨਹੀਂ, ਤੁਹਾਡੇ ਨਾਲ ਕੋਈ ਪਾਰਟੀ ਪੱਧਰ ਤੇ ਗੱਲ ਕੀਤੀ ਵੀ ਅਸੀਂ ਆਮ ਆਦਮੀ ਵੱਲੋਂ ਉਰੇ ਆ ਰਹੀ? ਜੇ ਤਾਂ ਉਰੇ ਆ, ਜੇ ਤਾਂ ਇਹ ਤੁਹਾਡੇ ਤੋਂ ਇਹ ਪੁੱਛੇ ਵੀ ਹਾਂਜੀ ਭਾਈ, ਮੈਂ ਆਮ ਆਦਮੀ ਤੋਂ ਆਇਆ, ਸਾਡੀ ਆਹ ਪ੍ਰਾਪਤੀਆਂ ਨੇ, ਸਾਨੂੰ ਵੋਟ ਪਾਇਓ, ਉਹ ਤਾਂ ਗੱਲ ਹੀ ਨਹੀਂ ਕਰ ਰਿਹਾ। ਗੱਲਾਂ ਗੱਲਾਂ 'ਚ ਵੋਟਾਂ ਪੁੱਛ ਰਹੇ ਨੇ। ਹੁਣ ਆਹ ਮੁੰਡਾ ਕੋਲੇ ਖੜਾ, ਇਹਨੇ ਕੁਝ ਕਹਿਤਾ ਹੋਣਾ, ਇਹਦੀ ਵੋਟਾਂ ਕ੍ਰਾਸ ਮਾਰਤਾ ਜੀ।
ਵਿਜੇ ਕੁਮਾਰ ਕੀ ਵੀ ਵੋਟ ਕੱਟਤੀ ਉਦੋਂ ਮੈਂ ਇਹਨੂੰ ਮੈਨੂੰ ਸ਼ੱਕ ਹੋ ਗਿਆ।
बताओ, जड़े बंदे हैं सारे, ऐसे ही आप लोग वोट काट दोगे?
ਇਹਨੇ ਨਹੀਂ, ਇਹਨਾਂ ਨੂੰ ਬੁਲਾਓ ਹੀ ਨਾ, ਇਹਨਾਂ ਨਾਲ ਗੱਲ ਹੀ ਨਾ ਕਰੋ। ਇਹ ਤੁਹਾਡੀਆਂ ਵੋਟਾਂ
ਸਾਰੀਆਂ ਕੱਟ
बताओ, सारे तो वोट काट दे रहे हो, फिर इनके अंदर कराओ।
ਥੋੜਾ ਜਿਹਾ ਆਪਣਾ ਧਿਆਨ ਰੱਖੋ।
ਕੰਪਲੇਨ ਪਾਓ।
ਇਹ ਦੂਜੇ ਬੰਦੇ ਫੜਿਆ ਵਾਰਡ 'ਚ ਅਸੀਂ। ਇੱਕ ਪਹਿਲਾਂ ਇਹਨਾਂ ਦੀ ਟੀਮ ਫੜੀ ਹੈ, ਦੂਸਰੇ
ਸਾਰੇ ਇਕੱਠੇ सब ਕੰਪਲੇਨ ਪਾਓ, ਵੋਟ ਕਾਟੀ ਕਿਉਂ ਜਾ ਰਹੀ ਹੈ?
ਉਹ ਮਾਰਤੇ ਕਾਟੇ, ਉਹ ਆਪਣੀਆਂ ਵੋਟਾਂ ਲੱਭੀ ਪੈਣੀ ਪਤਾ ਨਹੀਂ ਕਿਹਨੂੰ ਆ। ਤੁਸੀਂ ਵੋਟਾਂ ਲੱਭੀ ਜਾਓ।
ਯਾਰ ਫੋਨ ਤਾਂ ਲਾ ਲੈਣ ਸਾਨੂੰ ਸਰ, ਫਿਰ ਅਸੀਂ ਉਹ ਬੰਦਾ ਤੁਹਾਨੂੰ ਮਿਲੂਗਾ ਹੀ, ਅਸੀਂ ਕਿਹਨੂੰ ਫੋਨ ਲਾਉਂਦੇ ਆ?
ਹਾਂ, ਨਹੀਂ, ਕੋਈ ਗੱਲ ਨਹੀਂ, ਬਸ ਤੇਰੀ ਕਰੋ।
ਆਲੂ ਤਾਂ ਦੇ ਦਿਓ ਸਰ।
ਉਹ ਦੇਣਾ ਦੇਣਾ ਦੇਣਾ, ਉਹ ਕਹਿੰਦੇ ਯਾਰ ਦੇਣਾ ਦਿੰਨੇ ਉਹ ਦਿੰਨੇ ਆ। ਆ ਜਾ, ਆਪਾਂ ਇੱਥੇ ਬਹਿਣਾ, ਆ ਤਾਂ ਅੰਦਰ ਹੀ ਬਹਿ ਜਾ।
ਆ ਫੜਾ ਦੋ ਮੈਨੂੰ।
ਤੇਰਾ ਫੋਨ ਅਸੀਂ ਕੁਝ ਨਹੀਂ ਕਰਨਾ।
ਤੈਨੂੰ ਫੋਨ ਦੇਣੇ ਲੱਗੇ ਅਸੀਂ ਪਤਾ ਮੈਂ ਜਿਹੜਾ ਅੱਜ ਦੋ ਦੋਨੇ ਹੈਗੇ।
ਆਹ ਤੇ ਤੇਰੀਆਂ ਵੋਟਾਂ ਨਹੀਂ।
ਵੋਟਾਂ ਮੇਰੀ ਤਾਂ ਨਹੀਂ ਹੈਗੀਆਂ, ਸਾਰੀ
ਸ਼ੱਕ ਸੀਗਾ ਜਦੋਂ ਵਿਜੇ ਕੁਮਾਰ ਵੋਟ ਕੱਟੀ ਹੈ ਨਾ, ਉਦੋਂ ਮੈਨੂੰ ਸ਼ੱਕ ਸੀਗਾ। ਮੈਂ ਕਿਹਾ ਮੈਂ ਸੰਦੀਪ ਨੂੰ ਦੱਸਣਾ।
ਵੀਰੇ, ਧਿਆਨ ਰੱਖਣਾ ਵੋਟ।
ਤਬ ਤੱਕ ਸੰਦੀਪ ਨੇ ਆਈ ਗਿਆ। ਮੈਂ ਤੈਨੂੰ ਕਿਹਾ ਨਹੀਂ ਹੈ, ਮੈਂ ਕਿਹਾ ਵੋਟ ਮੈਂ ਤੁਰੰਤ ਤੁਰੰਤ ਫੜ ਲਿਆ, ਮੈਂ ਤੁਰੰਤ ਫੜ ਲਿਆ ਜਦੋਂ।
ਕੋਈ ਰੌਲਾ ਨਹੀਂ।